ਹੈਲੋ।
ਹਾਂਜੀ।
ਉਹ ਜੱਸੀ ਜੀ, ਤੁਸੀਂ ਜੱਸੀ ਬੋਲ ਰਹੇ ਹੋ?
ਨਹੀਂ, ਤੁਸੀਂ ਕਿਹਨਾਂ ਗੱਲ ਕਰਨੀ ਹੈ?
ਤੁਸੀਂ ਕੌਣ ਬੋਲਦੇ ਹੋ?
ਤੁਸੀਂ ਦੱਸੋ ਕੀ ਲੈਣਾ, ਤੁਸੀਂ ਦੱਸੋ ਕਿਹਨਾਂ ਗੱਲ ਕਰਨੀ ਹੈ?
ਤੁਸੀਂ ਉਹਦੇ ਮੰਮੀ ਬੋਲ ਰਹੇ ਹੋ ਇਹਦਾ ਮਤਲਬ ਹੈ ਨਾ?
ਜੀ ਦੱਸੋ।
ਪਤਾ ਗੱਲ ਕੀ ਹੈ ਜੀ, ਉਹ ਤੁਹਾਡੀ ਕੁੜੀ ਨੇ ਨਾ ਸਾਡੇ ਮੁੰਡੇ ਨੂੰ ਬਹੁਤ ਬੇਵਕੂਫ ਬਣਾ ਰੱਖਿਆ ਜੀ।
ਹਾਂਜੀ। ਕਿਹੜਾ ਮੁੰਡਾ ਤੁਹਾਡਾ?
ਮੇਰਾ ਭਰਾ ਵਾ ਜੀ।
ਨਾਮ ਤਾਂ ਹੋਊ ਕੋਈ ਭਰਾ ਦਾ।
ਤੂੰ ਉਹਦੀ ਮੰਮੀ ਨਹੀਂ ਬੋਲਦੀ, ਤੂੰ ਉਹਦੀ ਭੈਣ ਬੋਲਦੀ ਆਂ, ਤੂੰ ਵੀ ਬੇਵਕੂਫ ਬਣਾ ਰਹੀ ਹੈ ਮੈਨੂੰ। ਵੱਡੀ ਭੈਣ ਲੱਗਦੀ ਆ।
ਦੱਸੋ ਤੁਸੀਂ ਕਿਹੜਾ ਮੁੰਡਾ, ਕਿਹੜੀ ਜੱਸੀ ਦੱਸੋ?
ਤੁਸੀਂ ਜੱਸੀ ਦੀ ਮੰਮੀ ਤੁਹਾਡੇ ਘਰ 'ਚ ਕੁੜੀ ਜੱਸੀ ਜੱਸੀ ਹੈਗੀ ਨਹੀਂ, ਐਵੇਂ ਬਾਅਦ 'ਚੋਂ ਗਲਤ ਫਹਿਮੀ ਨਾ।
ਹੈਗੀ ਆ ਮੇਰੀ ਭੈਣ ਆ ਛੋਟੀ। ਚੱਲ ਦੱਸ ਤੇਰਾ ਭਰਾ ਕਿਹੜਾ, ਨਾਮ ਦੱਸ ਉਹਦਾ।
ਹੁਣ ਤਾਂ ਮੰਮੀ ਬਸ ਬੋਲਦੀ ਬਣ ਕੇ ਬੋਲਦੀ ਵੀ ਫੁੱਦੂ ਨਾ ਬਣਾਈ ਜਾ ਮੈਨੂੰ।
ਫੁੱਦੂ ਤੁਸੀਂ ਸਾਨੂੰ ਬਣਾਉਣੇ ਆ, ਦੱਸੋ ਅੱਧੀ ਗੱਲ ਕੀ। ਚੁੱਪ ਯਾਰ ਤੂੰ ਦੱਸੋ ਗੱਲ ਕੀ, ਕੀ ਗੱਲ ਆ?
ਯਾਰ ਜੂਰ ਜੇ ਨਾ ਕਹਿ ਮੈਨੂੰ, ਮੈਂ ਤੇਰਾ ਯਾਰ ਜੂਰ ਨਹੀਂ ਹੈਗਾ।
ਮੈਂ ਇੱਧਰ ਜੱਸੀ ਨਾਲ ਗੱਲ ਕਰ ਰਹੀ ਹਾਂ। ਯਾਰ ਜੂ ਛੋਟੇ ਵਰਗੇ ਲੱਲੂ ਪੰਜੂ ਬਣੀ ਸਾਡੇ ਜੁੱਤੀ ਥੱਲੇ ਕਿੰਨੇ ਕੁ ਤੁਰੇ ਫਿਰਦੇ ਨੇ।
ਤੇਰੇ ਵਰਗੇ ਨੂੰ ਮੈਂ ਨੀਕਰ 'ਚ ਰੱਖਦਾ ਉਹਦੇ।
ਹਾਂ, ਤੇਰੇ ਵਰਗੇ ਨੂੰ ਨਾ ਵੀ ਮੈਂ ਸੁਣਦਾ ਕੁਛ ਹੋਰ।
ਕੀ ਹੋ ਗਿਆ ਭੈਣ ਚੋ, ਤੇਰੇ ਵਰਗੀ ਨੂੰ ਮੈਂ ਫੜ ਕੇ ਟੱਟੀ ਪੂੰਝ ਕੇ ਛੱਡ ਦਿੰਦਾ। ਬਕਵਾਸ ਕਰਦੀ
ਆਪਦੀ ਭੈਣ ਨਾਲ ਕਰੀ ਜੋ ਇਹ ਕਰਨਾ ਸੁਣ ਗਿਆ, ਇਹਦੀ ਮਾਂ ਨਾਲ ਸੋਚਿਆ ਹੋਇਆ ਸਾਲਾ ਪਿਓ ਦਾ ਲੋੜਾ ਮੇਰੇ ਦਾ।
ਜ਼ਿਆਦੇ ਬਕ ਲੌੜਾ ਹੋ ਗਿਆ ਤੇਰੇ ਬੁੜੇ ਦਾ, ਲੌੜਾ ਵੱਢ ਕੇ ਨਾ ਤੁਹਾਡੀ ਬੁੜੀ ਦੇ ਕੰਨ 'ਚ ਪਾ ਦੂੰ। ਬਕਵਾਸ ਕਰ।
ਓਏ ਜਿਆਦੇ ਬਕਵਾਸ ਨਹੀਂ ਕਰਨਾ, ਠੀਕ ਆ ਨਾ?
ਠੀਕ ਹੈ ਕਿ ਨਹੀਂ? ਤੇਰੇ ਪਿਓ ਤੇ ਮਾਂ ਪਿਓ ਟੱਟੀ।
ਜੀ ਵੱਢ ਦੂੰ ਤੇਰੀ ਮੈਂ ਜੱਬਾ ਫਾਲਤੂ ਬਕਵਾਸ ਕਿਤੇ ਨਾ ਅਸੀਂ ਕਰਦੇ ਤੇ ਨਾ ਸੁਣਦੇ।
ਜੀ ਪੜ ਕੇ ਬੁੰਡ ਚ ਦੇ ਦੂੰ ਲੌੜੀ ਦਾ ਸਾਲਾ।
ਤੂੰ ਭੈਣ ਗਾਲਾਂ ਗਾਲਾਂ ਜਿਹੀਆਂ ਨਾ ਕੱਢੋ, ਮੈਂ ਤੈਨੂੰ 20 ਵਾਰ ਦੱਸ ਦਿੰਦਾ, ਬਾਹਲਾ ਉਹ ਚੜ ਜਾ।
ਚੁੱਪ। ਅੱਛਾ ਅੱਛਾ, ਤੂੰ ਸਹੀ ਦੱਸ, ਤੂੰ ਕੌਣ ਬੋਲਦਾ, ਕਿਹਦੇ ਨਾਲ ਗੱਲ ਕਰਨੀ ਆ?
ਨਹੀਂ, ਤੂੰ ਆ ਲੌੜੀ ਦਾ ਲੌੜੀ ਦਾ ਕੀ ਕਰਦਾ ਇਹਦਾ ਮਤਲਬ?
ਫੁੱਦੂ ਬਣਾ ਕੇ ਰੱਖਿਆ ਤੂੰ, ਤੁਹਾਡਾ ਮੁੰਡਾ ਹੈ ਹੀ ਫੁੱਦੂ, ਫੁੱਦੂ ਹੀ ਬੋਲਣਾ ਲੌੜੀ ਦਾ ਸਾਲਾ।
ਆ ਕਿਹੜੀ ਆ ਭੈਣ?
ਕਿਹੜੇ ਮੁੰਡੇ ਨੂੰ ਫੁੱਦੂ ਬਣਾ ਕੇ ਰੱਖਿਆ?
ਨਹੀਂ ਆ ਮੈਨੂੰ ਭੈਣ ਚੋ ਕਿਸੇ ਚੂੜੇ ਦੀ ਔਲਾਦ ਲੱਗਦੀ ਆ ਮੈਨੂੰ, ਜਿਹੜੀ ਆ ਪਿੱਛੇ ਬੋਲਦੀ ਆ। ਹੈਲੋ।
ਉਹ ਤੂੰ ਚੂੜੇ ਦਾ ਬੀ ਹੋਏਗਾ, ਅਸੀਂ ਚਮਾਰਾਂ ਦੇ ਆ।
ਅੱਛਾ, ਚਮਾਰਾਂ ਦੇ ਉਹ ਭੈਣ ਚੋ ਆ ਫਿਰ ਦਿਖਾ ਦੀ ਨਾ ਯਾਦ ਕੁੱਤਿਆਂ ਵਾਲੀ ਭੈਣ ਚੋ ਗਿੱਡੜੋ ਸਾਲਿਓ।
ਹਾਂ ਨਾ, ਤੂੰ ਬੜਾ ਜੱਟ ਆ।
ਜੱਟ ਦੇ ਮੂਹਰੇ ਲੌਂਕ ਜਾ ਜਾ।
ਤੇ ਮੇਰਾ ਪਿਓ ਨਾ ਤੇਰੇ ਵਰਗੇ ਟੱਟਿਆਂ ਨਾਲ ਲਮਕਾ ਕੇ ਰੱਖਦਾ, ਨਾਲ ਮੇਰਾ ਭਰਾ।
ਤੇਰੇ ਬੁੜੇ ਨੂੰ ਤਾਂ ਮੈਂ ਜੁੱਤੀ 'ਚ ਪਾ ਕੇ ਭੈਣ ਚੋ ਘੁੰਮੀ।
ਚੂੜੇ ਆ ਤੂੰ ਕੀ ਭੈਣ ਦੇਣੀ ਆ ਆਪਦੀ ਕਿ ਮਾਂ ਦੇਣੀ ਆ? ਚੂੜੀ ਆ ਤੂੰ ਕਿ ਆਇਆ ਨਾਲ ਮੇਰਾ ਭਰਾ ਵੀ ਚੂੜਾ, ਤੇਰੀ ਮਾਂ ਦੀ ਫੁੱਦੀ ਤੇਰੀ ਦੀ।
ਉਹ ਤਾਂ ਗੱਡੀ ਚਾਬੀ ਫੜ ਸੁੱਖੀ ਕੋਲੇ ਆ। ਹਾਂ,
ਨਹੀਂ, ਤੇਰੇ ਬੁੜੇ ਨੂੰ ਤਾਂ ਮੈਂ ਭੈਣ ਚੋ ਆਪਦੀ ਟੱਟੀ ਦਾ ਉੱਤੇ ਬਿਠਾ ਕੇ ਨਾ ਸਾਲੀ ਦੀ ਫੋਟੋ ਖਿੱਚ ਕੇ ਅਖਬਾਰ 'ਚ ਦੇ ਦੂੰ।
ਤੂੰ ਜਾ ਪਿਓ ਦਾ ਲੜਾ, ਹੁਣ ਤਾਂ ਧਮਕੀਆਂ ਦੇਣ ਜੋਗਾ ਸਾਹਮਣੇ ਆ ਤਾਂ।
ਸਾਹਮਣੇ ਕੀ ਭੈਣ ਚੋ, ਤੇਰੇ ਬੁੜੇ ਨੂੰ ਦੱਸਦਾ ਕਰਤੂਤਾਂ ਤੁਹਾਡੀਆਂ ਜਿਹੜੀਆਂ ਤੁਸੀਂ ਲੰਡਰਪੁਣਾ ਕਰਦੀ ਹੋ।
ਜਾ ਤੂੰ ਲੰਨ ਫੜ ਲਾ ਮੇਰੇ ਪਿਓ ਦਾ, ਸਾਲਾ ਮੇਰਾ ਮੇਰੇ ਪਿਓ ਦਾ।
ਭੈਣ ਚੋ ਦੀ ਲੰਨ ਫੜਾਉਣਾ ਸੀਗਾ, ਪਰ ਬੰਦਾ ਬਣ ਕੇ ਆਉਣਾ ਸੀਗਾ। ਸਾਲੀ ਹੋਈ ਆ ਤੁਸੀਂ ਭੈਣ ਚੋ ਦੀ ਘੂਸਾ।
ਮੇਰੇ ਪਿਓ ਦਾ ਫੜ ਲੈ, ਮੈਂ ਆਪਦਾ ਨੀ ਕਹਿੰਦੀ, ਮੇਰੇ ਪਿਓ ਦਾ ਫੜ ਲੈ ਤੂੰ।
ਤੇਰੇ ਪਿਓ ਤੋਂ ਤੁਹਾਡੀ ਬੁੜੀ ਤਾਂ ਸੰਭੀ ਨਹੀਂ ਜਾਂਦੀ।
ਤੇ ਤੇਰੀ ਬੁੜੀ ਸਮਝੀ ਨੀ ਤੇਰੇ ਪਿਓ ਦਾ, ਮੇਰਾ ਡੈਡੀ ਚੋਦ ਕੇ ਤਾਂ ਜਾਂਦਾ ਰੋਜ਼।
ਨਹੀਂ, ਆਹੋ, ਤਾਂ ਹੀ ਤਾਂ ਭੈਣ ਚੋ ਤੇਰੇ ਵਰਗੀਆਂ ਨਕੰਮੀਆਂ ਪੈਦਾ ਹੋ ਗਈਆਂ।
ਤੇ ਤੇਰੇ ਤੁਸੀਂ ਵੀ ਤਾਂ ਨਿਕੰਮੇ ਹੀ ਪੈਦਾ ਕੀਤੇ, ਮਾਂ ਨੇ ਪਤਾ ਨੀ ਕਿੱਥੋਂ ਭਈਆਂ ਦੇ ਬੀ ਪਾ ਲਏ।
ਤੂੰ ਭੈਣ ਚੋ ਦੀ ਇੰਨਾ ਗੰਦ ਬਕਦੀ ਆ, ਮੈਨੂੰ ਤਾਂ ਤੂੰ ਭੈਣ ਚੋ ਬਾਹਲੀ ਲੰਡਰ ਲੱਗਦੀ ਆ। ਭੈਣ ਚੋ ਗਾਚੀ ਖਾਨਾ ਤਾਂ ਨੀ ਕੁਛ ਰੱਖਿਆ।
ਤੂੰ ਲੰਡਰਾਂ ਨਾਲੋਂ ਘੱਟ ਆ, ਤੂੰ ਇੰਨਾ ਬਕਵਾਸ ਕਰਦਾ ਗੰਦਾ ਗੰਦਾ।
ਤੇਰੀ ਭੈਣ ਦਾ ਘੂਸਾ ਸਾਲੀ ਮੇਰੀ ਚੀਰ ਕੇ ਖਾ ਲਾਂਗੀ।
ਤੇਰੀ ਭੈਣ ਦਾ ਘੂਸਾ, ਤੇਰੀ ਭੈਣ ਦੇ ਕਿਹੜਾ ਥੱਲੇ ਗੁਲਾਬ ਦਾ ਫੁੱਲ ਲੱਗਿਆ, ਤੇਰੀ ਭੈਣ ਦੇ ਵੀ ਘੂਸਾ ਹੀ ਲੱਗਿਆ ਹੋਇਆ। ਸੁਣ ਗਿਆ ਨਾ?
ਭੈਣ ਚੋ ਹਾਂ, ਰਾਮ ਰਾਮ ਰਾਮ, ਇੰਨੀਆਂ ਲੁੱਚੀਆਂ ਕੁੜੀਆਂ ਮੈਂ ਕਦੇ ਨਹੀਂ ਦੇਖੀਆਂ।
ਜਾਂ ਉਹ ਕਿਹੜਾ ਵੱਢ ਕੇ ਦਾਨ ਕਰਤਾ ਤੇਰੀ ਭੈਣ ਨੇ ਘੂਸਾ, ਜਾਂ ਉਹਦੇ ਗੁਲਾਬ ਦਾ ਫੁੱਲ ਲੱਗਿਆ ਜਾਂ ਸਰ੍ਹੋਂ ਦਾ ਲੱਗਿਆ ਹੋਊ।
ਉਹ ਤੇਰੇ।